ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਦੋਸਤੋ, ਅੱਜ ਤੁਹਾਨੂੰ ਆਪਾਂ ਇੱਕ ਤੀਜਾ ਸੂਆ ਮੱਝ, ਜੋ ਕਿ ਤਿੰਨ ਕੁ ਘੰਟੇ ਪਹਿਲਾਂ ਡਿਲੀਵਰੀ ਹੋਈ ਆ, ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਜੇਰ ਵਗੈਰਾ ਡਨ ਹੋ ਚੁੱਕੀ ਆ, ਇਹਦੀ ਪ੍ਰੋਪਰ ਡਿਟੇਲ ਦਵਾਂਗੇ। ਤੀਜਾ ਸੂਆ ਸੂਈ ਆ ਜੀ, ਪਿੱਛੇ ਇਹਦੇ ਕੱਟਾ ਗਾ। ਪਹਿਲੇ ਸੂਏ ਦਾ ਜੋ ਮਿਲਕ ਰਿਕਾਰਡ ਆ ਉਹ ਬਾਰਾਂ ਤੇਰਾਂ ਕਿਲੋ ਆ, ਔਰ ਤੀਜੇ ਦੂਜੇ ਸੂਏ ਦਾ ਮਿਲਕ ਰਿਕਾਰਡ ਚੌਦਾਂ ਪੰਦਰਾਂ ਕਿਲੋ ਆ। ਜਿੱਦਾਂ ਹੀ ਆਪਾਂ ਹਮੇਸ਼ਾ ਦੇਖਦੇ ਹਾਂ ਵੀ ਪੀਕ ਲੈਵਲ ਜਿਹੜਾ ਤੀਜਾ ਚੌਥਾ ਸੂਆ ਹੁੰਦਾ, ਤੀਜਾ ਸੂਆ ਹੁਣ ਸੂਈ ਆ, ਹੁਣ ਚੰਗੀ ਸੇਵਾ ਨਾਲ ਸੋਲਾਂ ਸਤਾਰਾਂ ਦੀ ਉਮੀਦ ਆਪਾਂ ਕਰ ਸਕਦੇ ਹਾਂ। ਆ ਦੇਖ ਸਕਦੇ ਹੋ, ਉੱਚੇ ਲੰਮਾ ਵੱਡਾ ਕੱਦ ਕਾਠ ਆ, ਪੂਰੀ ਵੱਡੀ ਮੱਝ ਆ ਜੀ, ਦੇਖ ਸਕਦੇ ਹੋ। ਤੋਰ ਕੇ ਦਿਖਾਉਣੇ, ਤੋਰ ਕੇ ਦਿਖਾਈ। ਆ ਪਿੱਠ ਪੂੜਾ ਚੈੱਕ ਕਰ ਸਕਦੇ ਹੋ ਜੀ, ਪੂਰਾ ਪਿੱਛੋਂ ਚੌੜਾ ਹਵਾਨਾ, ਥੋੜਾ ਜਿਹਾ ਸਿੰਗ ਜ਼ਰੂਰ ਖੁੱਲਾ, ਪਰ ਬੋਡੀ ਪੂਰੀ ਸਟਰੋਂਗ ਆ। ਤੀਜਾ ਸੂਆ ਸੂਈ ਆ, ਚੰਗੀ ਸੇਵਾ ਨਾਲ ਸੋਲਾਂ ਸਤਾਰਾਂ ਕਿਲੋ ਦੁੱਧ ਖੁੱਲਾ ਪਾ ਦੂਗੀ। ਆ ਹਵਾਨਾ ਤੁਸੀਂ ਨੇੜ ਤੋਂ ਚੈੱਕ ਕਰ ਸਕਦੇ ਹੋ, ਹੌਲੀ ਜਿਹੇ ਪੂਰਾ ਚੰਗਾ ਮੋਟਾ ਥਣ ਲੱਗਿਆ ਹੋਇਆ, ਕੱਲਾ ਚਾਰੇ ਥਣ ਇੱਕੋ ਜਿਹੇ ਨਿਖੜਵੇਂ ਲੱਗੇ ਹੋਏ ਆ। ਆ ਮੂੰਹ ਮੱਥਾ ਦੇਖ ਸਕਦੇ ਹੋ, ਸੋਲਾਂ ਸਤਾਰਾਂ ਕਿਲੋ ਸੇਵਾ ਨਾਲ ਦੁੱਧ ਪਾ ਦੂਗੀ ਤੀਜੇ ਸੂਏ। ਜਿਹੜੇ ਮੇਰੇ ਵੀਰ ਮੱਝ ਲੈਣ ਦੇ ਚਾਹਵਾਨ ਨੇ, ਉਹ ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਪਿੱਛੇ ਇਹਦੇ ਕੱਟਾ ਗਾ, ਤੀਜਾ ਸੂਆ ਸੂਈ ਆ। ਤੁਹਾਨੂੰ ਸਾਰੀ ਡਿਟੇਲ ਦੱਸ ਦਿੱਤੀ ਆ, ਬਾਕੀ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ ਮੱਝ ਖਰੀਦਣ ਲਈ। ਆ ਦੇਖ ਸਕਦੇ ਹੋ, ਪੂਰੀ ਗੈਪ ਤੇ ਥਣ ਲੱਗਿਆ ਹੋਇਆ, ਪਿੱਛੋਂ ਦੋਨੇ ਥਣ ਅਗਲੇ ਦਿਖਦੇ ਨਹੀਂ, ਪੂਰੀ ਬਿੱਥੀ ਤੇ ਲੱਗੇ ਹੋਏ ਨੇ। ਅੱਗੋਂ ਵੀ ਚੈੱਕ ਕਰਾ ਦਿੰਨਾ, ਪੂਰੀ ਠੰਡੀ ਸੀਲ ਆ ਜੀ। ਅਗਲੇ ਥਣ ਵੀ ਪੂਰੇ ਮੋਟੇ ਵਧੀਆ ਬਿੱਥੀ ਤੇ ਲੱਗੇ ਹੋਏ ਆ। ਸਿੰਗ ਦੋਸਤੋ ਜ਼ਰੂਰ ਖੋਲਾ, ਪਰ ਪੂਰੀ ਪਲੀ ਹੋਈ ਡਬਲ ਮੱਝ ਆ। ਹਵਾਨਾ ਤੁਸੀਂ ਦੇਖ ਸਕਦੇ ਹੋ, ਪੂਰਾ ਸੂਲ ਤੋਂ ਲੈ ਕੇ ਨੀਚੇ ਤੱਕ ਹਵਾਨਾ ਬਣਿਆ ਹੋਇਆ, ਦੇਖ ਸਕਦੇ ਹੋ। ਰੋਜ਼ਾਨਾ 'ਚ ਆਪਣੀਆਂ ਸਾਰੀਆਂ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ।